ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਅਤੇ ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਸੁਪਰੀਮ ਸਿੱਖ ਸੁਸਾਇਟੀ ਦੀ ਸਮੂਹ ਕਮੇਟੀ ਇਸ ਮੌਕੇ ਸਾਡੇ ਨਾਲ ਮੌਜੂਦ ਹੈਗੀ ਆ। ਗੱਲਬਾਤ ਕਰਾਂਗੇ ਨਿਊਜ਼ੀਲੈਂਡ ਦੇ ਸਭ ਤੋਂ ਵੱਡੇ ਖੇਡ ਅ, ਟੂਰਨਾਮੈਂਟ ਬਾਰੇ ਜਿਹੜਾ ਕੱਲ੍ਹ ਨੂੰ ਹੋ ਰਿਹਾ, ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ। ਉਸ ਦੀ ਜਿਹੜੀ ਤਿਆਰੀਆਂ ਆ ਲਗਭਗ ਮੁਕੰਮਲ ਹੋ ਗਈਆਂ। ਸਵੇਰ ਤੋਂ ਅਸੀਂ NZ Punjabi News ਦੇ ਉੱਤੇ ਵੱਖ-ਵੱਖ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ। ਹੁਣ ਮੇਨ ਟੀਮ ਜਿਹੜੀ ਸਭ ਤੋਂ ਪਿੱਛੇ, ਜਿਹੜੀ ਸਾਰਿਆਂ ਨੂੰ ਕੋਆਰਡੀਨੇਟ ਕਰਕੇ ਅੱਗੇ ਤੋਰ ਰਹੀ ਹੈਗੀ ਹੈ, ਉਹਨਾਂ ਦੇ ਮੁੱਖ ਪ੍ਰਬੰਧਕ ਜਿਹੜੇ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਦਲਜੀਤ ਸਿੰਘ ਹੈਗੇ ਨੇ, ਜਿਹੜੇ ਸਪੋਕਸਪਰਸਨ ਸੁਪਰੀਮ ਸਿੱਖ ਸੁਸਾਇਟੀ ਹੈਗੇ ਨੇ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ NZ Punjabi News ਦੇ ਉੱਤੇ।
Thank you ਜੀ ਜਸਪ੍ਰੀਤ, ਬਹੁਤ ਬਹੁਤ ਧੰਨਵਾਦ ਜੀ।
ਜੇ ਅ, ਆਪਾਂ ਗੱਲਬਾਤ ਕਰੀਏ ਇਸ ਟੂਰਨਾਮੈਂਟ ਬਾਬਤ, ਸਾਰੀਆਂ ਤਿਆਰੀਆਂ ਮੁਕੰਮਲ ਹੈਗੀਆਂ ਨੇ। ਪਹਿਲਾਂ ਤਾਂ ਸੁਨੇਹਾ ਸਾਰੀ ਸ- ਸੰਗਤ ਨੂੰ ਜਿਹੜਾ ਹੈਗਾ ਉਹ ਆਪਣੇ ਵੱਲੋਂ ਦੇ ਦਿਓ।
ਜੀ ਬਿਲਕੁਲ, ਸਾਡੀ ਜਿਹੜੀ ਅ, ਸ- ਸਿੱਖ ਯੂਥ ਦੀ ਟੀਮ ਹੈ, ਉਹਨਾਂ ਨੇ ਬਿਲਕੁਲ ਸਾਰਾ ਪ੍ਰਬੰਧ ਜਿਹੜਾ ਉਹ ਤਿਆਰ ਅ, ਉਹਨਾਂ ਦਾ ਕੰਮ ਹੈ, ਉਹਨਾਂ ਨੇ ਕੀਤਾ ਹੋਇਆ। ਇਸ ਵੇਲੇ ਬੜਾ ਸਜਾਇਆ ਸਟੇਡੀਅਮ ਉਹਨਾਂ ਨੇ, ਅ, ਬੜਾ ਵੱਡੀ ਪੱਧਰ ਤੇ ਉਹਨਾਂ ਨੇ ਪ੍ਰਬੰਧ ਜਿਹੜਾ ਸੀਟਿੰਗ ਦਾ ਐਤਕੀ ਅਰੇਂਜਮੈਂਟ ਜਿਹੜਾ ਉਹ ਕੀਤਾ ਹੋਇਆ। ਅ, ਤੇ ਨਾਲ ਦੀ ਨਾਲ ਜਿੱਥੇ ਸਾਡੀ ਲੰਗਰ ਕਮੇਟੀ ਨੇ ਲੰਗਰ ਦੇ ਵਿੱਚ ਬੜਾ ਅ, ਅ, ਵਿਸ਼ਾਲ ਪ੍ਰਬੰਧ ਜਿਹੜਾ ਉਹ ਕਰ ਕਰ ਰਹੇ ਇਸ ਸਾਲ, ਤੇ ਉੱਥੇ ਸਾਰੀ ਪ੍ਰਬੰਧਕ ਕਮੇਟੀ ਜਿਹੜੀ ਹੈ ਜੀ, ਉਹ ਸਮੁੱਚੀ ਸੰਗਤ ਨੂੰ ਬੇਨਤੀ ਕਰਦੀ ਹੈ ਨਿਊਜ਼ੀਲੈਂਡ ਦੀ ਨੂੰ ਕਿ ਐਡੇ ਵੱਡੇ ਮੇਲੇ ਜਿਹੜੇ ਉਹ ਤੁਹਾਡੇ ਨਾਲ ਹੀ ਸੋਂਦੇ ਆ, ਤੇ ਇਸ ਕਰਕੇ ਇਹ ਜਿਹੜਾ ਇਹ ਕਿਸੇ ਵੀ ਧਿਰ ਦਾ ਨਹੀਂ, ਕਿਸੇ ਵੀ ਖੇਡਾਂ ਦੀ ਪਾਰਟਿਕੂਲਰ ਆਰਗੇਨਾਈਜੇਸ਼ਨ ਦਾ ਨਹੀਂ, ਇਹਦੇ 'ਚ ਹਰ ਇੱਕ ਨੂੰ ਜੀ ਆਇਆਂ। ਇਹ ਗੁਰੂ ਘਰ ਆ, ਨਾ ਕਿਸੇ ਨਾਲ ਕੋਈ ਵੈਰ ਨਾ ਵਿਰੋਧ, ਹਰ ਇੱਕ ਨੂੰ ਖੁੱਲ੍ਹਾ ਸੱਦਾ, ਤੁਹਾਡਾ ਕਮਿਊਨਿਟੀ ਦਾ ਇਵੈਂਟ ਆ। ਸੋ ਇਹਨੂੰ ਆਪਾਂ ਤੀਸਰਾ ਵਰਲਡ ਕੱਪ ਜਿਹੜਾ ਉਹ ਕਰ ਰਹੇ ਹਾਂ। ਸਾਲ 'ਚ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਸਿਰਫ ਜਿਹੜਾ ਉਹ ਇੱਕੋ ਹੀ ਇਵੈਂਟ ਜਿਹੜਾ ਉਹ ਕੀਤਾ ਜਾ ਰਿਹਾ ਹੁਣ, ਕਿਉਂਕਿ ਅਮ, ਅਸੀਂ ਬਾਕੀ ਮਸਲਿਆਂ ਤੋਂ ਬਾਹਰ ਹੋ ਕੇ ਇੱਕ ਇਵੈਂਟ ਜਿਹੜਾ ਸਪੋਰਟਸ ਦਾ ਹਰ ਸਾਲ ਆਪਣੇ ਹੱਥ 'ਚ ਇੱਥੇ ਸੰਸਥਾ ਨੇ ਰੱਖਿਆ ਹੋਇਆ, ਜਿਹਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਸਾਰਿਆਂ ਨੂੰ ਇਨਵਾਈਟ ਕਰੀਏ। ਸੋ ਹਰ ਇੱਕ ਨੂੰ ਬੇਨਤੀ ਹੈ ਜੀ, ਜਿਵੇਂ ਦੋ ਪਿਛਲੇ ਵਰਲਡ ਕੱਪਾਂ ਦੇ ਵਿੱਚ ਸਾਰਿਆਂ ਨੇ ਸਾਥ ਦਿੱਤਾ, ਤੁਸੀਂ ਇਸ ਵਾਰ ਵੀ ਆਓ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਪੂਰੀ ਅ, ਕੋਸ਼ਿਸ਼ ਕਰਾਂਗੇ ਹਰੇਕ ਨੂੰ ਜਿਹੜਾ ਆਇਆਂ ਨੂੰ ਜੀ ਆਇਆਂ ਕਹੀਏ ਤੇ ਹਰੇਕ ਨੂੰ ਜਿਹੜਾ ਵਾ ਉਹ ਪਿਆਰ ਸਤਿਕਾਰ ਮਿਲੇ ਜੀ।
ਤੇ ਜੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਪ੍ਰਬੰਧਾਂ ਦੇ ਵਿੱਚ ਸਾਰੀਆਂ ਸੀਟਾਂ ਦਾ ਮੁਕੰਮਲ ਅ, ਉੱਥੇ ਅ, ਪ੍ਰਬੰਧ ਕੀਤਾ ਹੋਇਆ ਆ। ਕਿੰਨੀ ਕੁ ਸੀਟ ਜਿਹੜੀ ਹੈਗੀ ਉਹ ਲੱਗੀ ਹੈਗੀ ਆ, ਤੇ ਉਹ ਤੋਂ ਬਾਅਦ ਸਕਰੀਨਾਂ ਦਾ ਵੀ ਕੋਈ ਪ੍ਰਬੰਧ ਹੈਗਾ ਆਲੇ ਦੁਆਲੇ?
ਹਾਂਜੀ ਹਾਂਜੀ ਬਿਲਕੁਲ ਜੀ, ਇਸ ਵਾਰ ਜਿਹੜਾ ਹਜ਼ਾਰਾਂ, ਮੈਂ ਇਹ ਨਹੀਂ ਕਹਾਂ ਸੌ ਦੇ ਚ, ਹਜ਼ਾਰਾਂ ਦੇ ਹਿਸਾਬ ਨਾਲ ਸੀਟ ਵਧਾਈ ਹੈ। ਬਟ ਅਸੀਂ ਦੇਖਾਂਗੇ ਜੇ ਇਹ ਵੀ ਫਿਲ ਹੁੰਦੀ ਹੈ, ਅਗਾਂਹ ਇਹਨੂੰ ਹੋਰ ਫਿਰ ਉਹ- ਉਹ ਵਿਸ਼ਾਲ ਕਰਾਂਗੇ। ਖਾਸ ਤੌਰ ਤੇ ਕੱਲ੍ਹ ਨੂੰ ਜਿਹੜਾ ਨਗਰ ਕੀ ਅ, ਆਪਣਾ ਆਉਣ ਦਾ ਜਿਹੜਾ ਸੰਗਤ ਦਾ ਜਿਹੜਾ ਕਾਰ ਪਾਰਕਿੰਗ ਦਾ ਵੱਡਾ ਇਸ਼ੂ ਆ, ਉਹਨੂੰ ਅਸੀਂ ਰਿਜ਼ੋਲਵ ਕਰਨ ਲਈ ਕੋਸ਼ਿਸ਼ ਕੀਤੀ ਹੈ। ਸੋ ਬੱਸਾਂ ਲਗਾਤਾਰ ਹਰ ਦਸ ਮਿੰਟ ਬਾਅਦ ਬੱਸ ਜਿਹੜੀ ਆ ਉਹ ਬਰੂਸ ਪੁਲਮੈਨ ਪਾਰਕ, ਜਿੱਧਰ ਵਾਲਟਰਸ ਰੋਡ ਆ, ਉਧਰਲੀ ਸਾਈਡ ਤੇ ਤੁਹਾਨੂੰ ਸਟਾਪ ਸਾਈਨ ਬੱਸ ਦਾ ਜਿਹੜਾ ਸਪੈਸ਼ਲ ਬਣਿਆ ਮਿਲੂਗਾ। ਆਪਣੀਆਂ ਗੱਡੀਆਂ ਤੁਸੀਂ ਜਿਹੜੀਆਂ ਉੱਥੇ ਖੜੀਆਂ ਕਰਕੇ ਜਿਹੜਾ ਉਹ ਗੁਰਦੁਆਰਾ ਸਾਹਿਬ ਆਓ। ਇੱਥੇ ਬੱਸ ਆਲ ਦਾ ਟਾਈਮ ਤਿਆਰ ਰਹੂਗੀ ਜਿਹੜੀ ਵਾਪਸ ਜਿਹੜੀ ਆ ਉਧਰ ਨੂੰ ਜਾਣ ਵਾਸਤੇ, ਕਿਉਂਕਿ ਰਿਚੀ ਬੱਸ ਤੋਂ ਸਾਡੇ ਵੀ ਕਮਲਵੀਰ ਸਮੂਹ ਸਾਰੀ ਟੀਮ ਨੇ ਜਿਹੜਾ ਇਹ ਸਪਾਂਸਰਸ਼ਿਪ ਦਿੱਤੀ ਹੈ ਬੱਸਾਂ ਦੀ। ਤੇ ਜਿਹੜੇ ਉੱਥੋਂ ਬਰੂਸ ਪੁਲਮੈਨ ਲਾਗੇ ਪਾਰਕ ਤੋਂ ਜਿੰਨੇ ਵੀ ਲਾਗੇ ਲਾਗੇ ਰੋਡ ਜਿਹੜੇ ਕਿ ਜਿੱਥੋਂ ਤਿੰਨ ਸੌ ਪੈਂਹਠ ਬੱਸਾਂ ਚੱਲਦੀਆਂ, ਜੇ ਤੁਸੀਂ ਉਹਨਾਂ ਨੂੰ ਕੱਲ੍ਹ ਨੂੰ ਇਹ ਕਹੋਗੇ ਕੱਲ੍ਹ ਕਿ ਅਸੀਂ ਵਰਲਡ ਕੱਪ ਦਾ ਨਾਂ ਲਓਗੇ ਕਿ ਉਹਨਾਂ ਨੂੰ ਕੋਡ ਦਿੱਤਾ ਗਿਆ ਵਰਲਡ ਕੱਪ, ਕਿ ਅਸੀਂ ਵਰਲਡ ਕੱਪ 'ਤੇ ਜਾ ਰਹੇ ਹਾਂ ਤਾਂ ਉਹ ਵੀ ਸਾਰੀਆਂ ਫ੍ਰੀ ਹੋਣਗੀਆਂ। ਸੋ ਕੱਲ੍ਹ ਨੂੰ ਤੁਸੀਂ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਇੱਥੇ ਕੱਲ੍ਹ ਨੂੰ ਫ੍ਰੀ ਆ ਸਕਦੇ ਹੋ। ਜਿੰਨੀ ਵੀ ਪਾਰਕਿੰਗ ਉੱਧਰ ਤੁਸੀਂ ਯੂਜ਼ ਕਰਕੇ ਆਓਗੇ ਤੇ ਇੱਥੇ ਵੀ ਗੁਰਦੁਆਰਾ ਸਾਹਿਬ 'ਚ, ਕਿਉਂਕਿ ਕੱਲ੍ਹ ਨੂੰ ਸਿਕਿਉਰਿਟੀ ਜਿਹੜੀ ਆ ਉਹ ਬਹੁਤ ਜ਼ਿਆਦਾ ਟਾਈਟ ਰਹਿਣੀ ਆ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਸਿਕਿਉਰਿਟੀ ਤੁਹਾਨੂੰ ਕੋਈ ਵੀ ਆਇਆਂ ਨੂੰ ਸਰਚ ਕਰਦੀ ਆ, ਤੁਹਾਡੀ ਗੱਡੀ ਸਰਚ ਕਰਦੀ ਆ, ਸਾਡੇ ਵੱਲੋਂ ਰਿਕੁਐਸਟ ਆ, ਮਾਈਂਡ ਨਾ ਕਰਿਓ। ਇਹ ਤੁਹਾਡੇ ਫਿਊਚਰ ਨੂੰ ਸਿਕਿਉਰ ਕਰਨ ਵਾਸਤੇ ਕਿ ਗੁਰਦੁਆਰਾ ਸਾਹਿਬ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਾ ਆਵੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਗਲਤ ਜਿਹੜਾ ਉਹ ਭਾਵਨਾ ਨਾ ਨਾ ਆਵੇ। ਇੱਥੇ ਸਪੋਰਟਸ ਦੀ ਭਾਵਨਾ ਨਾਲ ਹੀ ਸਟੇਡੀਅਮ 'ਚ ਜਾਇਆ ਜਾਵੇ ਤੇ ਗੁਰਦੁਆਰਾ ਸਾਹਿਬ 'ਚ ਧਾਰਮਿਕ ਭਾਵਨਾ ਨਾਲ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਜਾਵੇ। ਹਰੇਕ ਜਿਹੜਾ, ਜਿਵੇਂ ਅਸੀਂ ਕਿਹਾ, ਸਾਡੇ ਲਈ ਸਾਰੇ ਇੱਕੋ ਜਿਹੇ ਆ, ਹਰ ਇੱਕ ਨੂੰ ਖੁੱਲ੍ਹਾ ਸੱਦਾ, ਬਿਨਾਂ ਕਿਸੇ ਤੁਸੀਂ ਇੱਕ ਦੂਸਰੇ ਦੇ ਸੋਚੇ ਕਿ ਸਾਡੇ ਨਾਲ ਕਿਹੋ ਜਿਹਾ, ਉਹਦਾ ਮੇਰੇ ਨਾਲ ਨਹੀਂ ਬਣਦੀ, ਉਹਦੀ। ਅਸੀਂ ਗੁਰਦੁਆਰਾ ਸਾਹਿਬ ਵੱਲੋਂ ਹਰੇਕ ਲਈ, ਸਾਰਿਆਂ ਲਈ ਇੱਕੋ ਜਿਹੇ ਹਾਂ ਤੇ ਅਸੀਂ ਹਰੇਕ ਨੂੰ ਬੇਨਤੀ ਕਰਦੇ ਹਾਂ ਕਿ ਆਓ, ਅਸੀਂ ਕੋਸ਼ਿਸ਼ ਕਰਾਂਗੇ ਹਰ ਇੱਕ ਨੂੰ ਸਤਿਕਾਰ ਮਿਲੇ।
ਤੇ ਜੇ ਗਰਾਊਂਡ ਦੀ ਗੱਲ ਕੀਤੀ ਜਾਵੇ, ਪਾਣੀ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਆ, ਕਿੱਦਾਂ ਉੱਥੇ ਪ੍ਰਬੰਧ ਕੋਈ ਕਮੇਟੀ ਵੱਲੋਂ ਕੀਤਾ ਗਿਆ ਜੀ?
ਦੇਖੋ ਜੀ, ਬੇਨਤੀ ਤਾਂ ਇਹ ਅਸੀਂ ਇਹੀ ਕਹਿ ਕੀਤੀ ਆ ਪ੍ਰਮਾਤਮਾ ਅੱਗੇ, ਮੀਂਹ ਤੋਂ ਬਚੀਏ, ਪਾਣੀ ਤੋਂ ਕੋਈ ਨਹੀਂ। ਜਿਹੜਾ ਉਹ ਕੱਲ੍ਹ ਨੂੰ ਇੰਨਾ ਕੁ ਸਾਰੇ ਜਾਣੇ ਸਪਾਂਸਰ ਕਰ ਰਹੇ ਆ ਪਾਣੀ ਦੀਆਂ ਬੋਤਲਾਂ, ਜਿਹੜੇ ਪ੍ਰੇਮੀ ਗੇਮਾਂ ਦੇ ਆ ਉਹਨਾਂ ਸਾਰਿਆਂ ਨੇ ਅੱਜ ਅਸੀਂ ਵੱਡੀ ਗਿਣਤੀ 'ਚ ਯੂਥ ਸਵੇਰ ਦਾ ਲੱਗਿਆ, ਅੱਜ ਵੀ ਧੁੱਪ 'ਚ ਹੀ ਲੱਗੇ, ਉਹ ਸਨ ਕਰੀਮ ਦੇ ਉਹ ਸਭ ਜਿਹੜਾ ਪ੍ਰਬੰਧ ਕਰ ਰਹੇ ਆ। ਸੋ ਪਾਣੀ ਦਾ ਜਿਹੜਾ ਡੈਫੀਨੇਟਲੀ ਜੀ ਸਾਡੇ ਸਪਾਂਸਰ ਜਿਹੜੇ ਆ ਉਹਨਾਂ ਨੇ ਪਾਣੀ ਕਾਫੀ ਜਿਹੜਾ ਉਹ ਦਿੱਤਾ, ਬਟ ਸਾਡੀ ਬੇਨਤੀ ਜਿਹੜੀ ਆ ਉਹ ਸਰੋਤਿਆਂ ਨੂੰ ਜਿਹੜੇ ਦੇਖਣ ਆ ਰਹੇ ਉਹਨਾਂ ਨੂੰ ਇਹ ਆ ਕਿ ਜਿੱਥੇ ਸੰਗਤਾਂ, ਜਿੱਥੇ ਪ੍ਰਬੰਧਕ, ਜਿੱਥੇ ਯੂਥ ਏਡੀ ਵੱਡੀ ਕੋਸ਼ਿਸ਼ ਕਰ ਰਿਹਾ, ਤੁਹਾਡਾ ਤੀਹ ਸੈਕਿੰਡ ਦਾ ਸਹਿਯੋਗ ਜਿਹੜਾ ਸਾਡੇ ਲਈ ਇਨਫ ਹੋਵੇਗਾ। ਜਿੱਥੇ ਤੁਸੀਂ ਪਾਣੀ ਦੀ ਬੋਤਲ ਐਂਟਰੀ ਵੇਲੇ ਤੁਸੀਂ ਆਪਣੀ ਬੋਤਲ ਲੈ ਕੇ ਅੰਦਰ ਜਾਂਦੇ ਹੋ, ਜੇ ਤੁਸੀਂ ਉਹੀ ਬੋਤਲ ਜਿਹੜੀ ਆ ਉਹ ਬਾਅਦ 'ਚ ਰੱਬ 'ਚ ਸਿੱਟਦੇ ਹੋ, ਤੀਹ ਸੈਕਿੰਡ ਲੱਗਣਗੇ ਤੁਹਾਡੇ ਤੇ ਉਹਦੇ ਨਾਲ ਬਜਾਏ ਕਿ ਦੂਸਰੇ ਦਿਨ ਮੁੜ ਕੇ ਉੱਥੇ ਦਸ ਜਣੇ ਜਿਹੜੇ ਉਹ ਪੂਰਾ ਦਿਨ ਲਾਉਣ ਉੱਥੇ ਹਜ਼ਾਰਾਂ ਬੋਤਲ ਚੱਕਣ ਨਾਲੋਂ, ਉਹ ਚੰਗਾ ਇਹ ਆ ਕਿ ਜਿਹੜੇ ਬਾਹਰੋਂ ਆਏ ਗੈਸਟ ਉਹਨਾਂ ਨੂੰ ਵੀ ਚੰਗਾ ਲੱਗੇ ਕਿ ਅਸੀਂ ਕਿਸੇ ਡਿਸਿਪਲਿਨ ਦੇ ਵਿੱਚ ਰਹਿਣ ਵਾਲੇ ਹਾਂ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਹਰ ਇੱਕ ਜਿੱਥੋਂ ਦੀ ਲੰਘ ਰਿਹਾ ਸੱਜੇ ਖੱਬੇ ਦੇਖੋ, ਸਟੇਡੀਅਮ ਦੇ ਵਿੱਚ ਜਿੰਨੇ ਵੀ ਬੈਠਦੇ ਆ ਕੱਲ੍ਹ ਨੂੰ ਉਹਨਾਂ ਨੂੰ ਸਾਡੀ ਰਿਕੁਐਸਟ ਆ, ਤੁਸੀਂ ਸਿਰਫ ਆਪਣਾ ਸੱਜਾ ਤੇ ਖੱਬਾ ਦੇਖਣਾ। ਤੁਹਾਨੂੰ ਲੱਗਦਾ ਤੁਹਾਡੇ ਸੱਜੇ ਜਾਂ ਖੱਬੇ ਬੈਠੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕੀਤਾ, ਕੋਈ ਸਮੈਲ ਆ ਰਹੀ, ਕਿਸੇ ਕੋਈ ਸਿਗਰਟ ਆ, ਕੋਈ ਵੇਪਿੰਗ ਦਾ ਚੱਕਰ ਆ, ਇਮੀਡੀਏਟਲੀ ਦੱਸੋ। ਸਿਕਿਉਰਿਟੀ ਜਿਹੜੀ ਉਹਨੂੰ ਇਕੱਲਾ ਬਾਹਰ ਹੀ ਨਹੀਂ ਕੱਢੂਗੀ, ਅਸੀਂ ਉਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਹਦੂਦ ਦੇ ਵਿੱਚ ਦੋ ਸਾਲ ਆਉਣ ਲਈ ਜਿਹੜਾ ਉਹ ਵੀ ਉਹਦੇ 'ਤੇ ਪਾਬੰਦੀ ਜਿਹੜੀ ਉਹ ਲਗਾਵਾਂਗੇ, ਚਾਹੇ ਉਹ ਕੋਈ ਵੀ ਹੋਵੇ, ਉਹਦਾ ਨਾਮ ਵੀ ਜਿਹੜਾ ਉੱਥੇ ਹੀ ਨਸ਼ਰ ਕੀਤਾ ਜਾਵੇਗਾ। ਇਹ ਸਾਡੇ ਵੱਲੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਸਿਸਟਮ ਨੂੰ, ਕਿਉਂਕਿ ਇਹ ਇੱਕੋ ਇੱਕ ਵੱਡਾ ਇਵੈਂਟ ਹੁੰਦਾ ਜਿੱਥੇ ਸਾਡੀਆਂ ਭੈਣਾਂ, ਧੀਆਂ, ਬੱਚੇ ਜਿਹੜੇ ਆ ਉਹ ਬਿਲਕੁਲ ਸਿਕਿਉਰ ਫੀਲ ਕਰਦੇ ਆ ਬੈਠ ਕੇ ਕਿ ਅਸੀਂ ਗੁਰਦੁਆਰਾ ਸਾਹਿਬ ਬਹਿ ਕੇ ਦੇਖਣ ਲੱਗੇ ਹਾਂ, ਤੇ ਅਸੀਂ ਇਹਨੂੰ ਇਹਦਾ ਮਾਹੌਲ ਜਿਹੜਾ ਇਵੇਂ ਰੱਖਣਾ ਚਾਹੁੰਦੇ ਹਾਂ, ਇਸ ਲਈ ਸਾਰਿਆਂ ਕੋਲੋਂ ਸਹਿਯੋਗ ਦੀ ਆਸ ਹੈ।
ਕਿਉਂਕਿ ਇਹ ਵੀ ਆਮ ਚਰਚਾ ਹੁੰਦੀ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਇਵੈਂਟ ਹੁੰਦੇ ਆ ਤਾਂ ਉਦੋਂ ਸੰਗਤ ਵੱਧ ਚੜ੍ਹ ਕੇ ਪਹੁੰਚਦੀ ਹੈ, ਇਸੇ ਕਾਰਨ ਕਰਕੇ ਕਿ ਇੱਥੇ ਪ੍ਰਬੰਧ ਜਿਹੜੇ ਹੈਗੇ ਆ ਵਧੀਆ ਹੁੰਦੇ ਨੇ ਅਤੇ ਉਹਨਾਂ ਨੂੰ ਮਾਹੌਲ ਜਿਹੜਾ ਹੈਗਾ ਆ ਉਹ ਸੁਖਾਵਾਂ ਮਿਲਦਾ ਹੈਗਾ। ਜੇ ਹੁਣ ਕਬੱਡੀ ਟੂਰਨਾਮੈਂਟ ਦੀ ਗੱਲ ਕੀਤੀ ਜਾਵੇ, ਕਬੱਡੀ ਟੂਰਨਾਮੈਂਟ ਦੇ ਵਿੱਚ ਅਫੀਸ਼ੀਅਲ ਜਿਹੜੇ ਪਿਛਲੇ ਪਾਸੇ ਜਿਨ੍ਹਾਂ ਨੇ ਸਾਰਾ ਦੇਖ ਰੇਖ ਕਰਨੀ ਹੈਗੀ ਆ, ਉਹਦੇ ਵਿੱਚ ਕਮੇਟੀ ਵੱਲੋਂ ਕਿੱਦਾਂ ਦਾ ਸਹਿਯੋਗ ਹੈਗਾ ਹੈ ਜੀ? ਜੇ ਕੋਈ ਊਣਤਾਈ ਆਉਂਦੀ ਹੈਗੀ, ਕੋਈ ਨੰਬਰਾਂ ਦਾ ਘਾਟ ਵਾਧ ਹੁੰਦੀ ਹੈਗੀ ਆ ਜਾਂ ਪਲੇਅਰਾਂ ਦੇ ਵਿੱਚ ਕੋਈ ਖਟਾਸ ਪੈਂਦੀ ਹੈਗੀ ਆ, ਉਹ ਉਹਦੇ ਵਾਸਤੇ ਵੀ ਤਿਆਰੀ ਹੈਗੀ ਆ?
ਦੇਖੋ ਜੀ, ਅਸੀਂ ਆਪਣੇ ਸਾਡਾ ਜਿਹੜਾ ਯੂਥ ਲੁੱਕ ਆਫਟਰ ਕਰ ਰਿਹਾ ਇਹਨੂੰ ਵਰਲਡ ਕੱਪ ਨੂੰ, ਉਹਨਾਂ ਨੂੰ ਰਿਕੁਐਸਟ ਕੀਤੀ ਆ ਕਿ ਕੱਲ੍ਹ ਦਾ ਮਾਹੌਲ ਜਿਹੜਾ ਗਰਾਊਂਡ ਦਾ ਇੱਦਾਂ ਬਣਾਇਆ ਜਾਵੇ, ਜੇ ਦੋ ਪਲੇਅਰ ਆ ਆਪਸ ਵਿੱਚ ਕਿਸੇ ਦਾ ਕੋਈ ਇਸ਼ੂ ਵੀ ਆਉਂਦਾ ਤਾਂ ਜਿਹੜਾ ਤੁਸੀਂ ਅੰਪਾਇਰ ਕੀਤਾ ਉਹ ਉਹਦੇ ਕੋਲ ਇੰਨੀ ਕੁ ਪਾਵਰ ਹੈਗੀ ਆ ਕਿ ਉਹ ਆਪਣੇ ਤੌਰ 'ਤੇ ਜਿਹੜਾ ਉਹਨੂੰ ਡੀਲ ਕਰ ਸਕੇ। ਜਦੋਂ ਤੁਸੀਂ ਸਾਰੇ ਰਾਈਟਸ ਅੰਪਾਇਰ ਨੂੰ ਦਿੱਤੇ ਆ ਤਾਂ ਉਹਨਾਂ ਨੂੰ ਹੀ ਡੀਲ ਕਰਨ ਦਿਓ। ਚਾਹੇ ਤੁਹਾਡਾ ਕੋਈ ਪਾਣੀ ਵਾਲਾ ਉਹ ਗਰਾਊਂਡ 'ਚ ਨਹੀਂ ਜਾਣਾ ਚਾਹੀਦਾ, ਕੋਈ ਮੈਨੇਜਰ, ਕੋਈ ਕੋਚ ਜਿਹੜਾ ਉਹ ਗਰਾਊਂਡ 'ਚ ਨਹੀਂ ਜਾਣੇ ਚਾਹੀਦੇ, ਤਾਂ ਕਿ ਸਭ ਤੋਂ ਵੱਡੀ ਕਬੱਡੀ ਦੇ ਵਿੱਚ ਉਦੋਂ ਪ੍ਰੋਬਲਮ ਆਉਂਦੀ ਜਦੋਂ ਕੋਈ ਨਾ ਕੋਈ ਜਿਹੜਾ ਪਾਣੀ ਪਿਲਾਉਣ ਵਾਲਾ ਦੂਸਰਾ ਕਿ ਤੂੰ ਗਲਤੀ ਕੀਤੀ ਹੈ, ਇੱਥੇ ਤੇਰੀ ਮਿਸਟੇਕ ਹੈ, ਉਦੋਂ ਸਾਰੇ ਦੋ ਹੋਰ ਚੱਲ ਜਾਂਦੇ, ਇਕੱਠੇ ਹੋਣ ਲੱਗ ਪੈਂਦੇ ਆ। ਬਟ ਅਸੀਂ ਸਾਡਾ ਇਹ ਐਕਸਪੀਰੀਅੰਸ ਹੈ, ਤਜਰਬਾ, ਤੁਸੀਂ ਬਿਲਕੁਲ ਵਿੱਚ ਨਾ ਜਾਓ। ਅੰਪਾਇਰ ਜਿਹੜਾ ਉਹ ਇੰਨਾ ਅਤੇ ਖਾਸ ਤੌਰ 'ਤੇ ਕਮੈਂਟਰੀ ਵਾਲੇ ਇਹ ਇੰਨਾ ਕੁ ਪਿਆਰ ਦੇ ਨਾਲ ਉਹਨਾਂ ਨੂੰ ਤਕਰੀਬਨ ਇੱਕ ਇੱਕ ਦੋ ਦੋ ਮਿੰਟ ਦੇ ਵਿੱਚ ਮਸਲੇ ਵੱਡੇ ਵੱਡੇ ਰਿਜ਼ੋਲਵ ਕਰ ਦਿੰਦੇ। ਆਪਾਂ ਰਗਬੀ ਦੀਆਂ ਗੇਮਾਂ ਦੇਖੀਆਂ, ਵੱਡੀਆਂ ਗੇਮਾਂ ਹੁੰਦੀਆਂ ਜਿੱਥੇ ਬਹੁਤ ਸਾਰੇ ਪਲੇਅਰ ਹੀ ਲੜ ਪੈਂਦੇ ਇੱਕ ਦੂਏ ਨਾਲ, ਪਰ ਉੱਥੇ ਬਾਹਰੋਂ ਕੋਈ ਨਹੀਂ ਜਾਂਦਾ ਅਤੇ ਸੋਲਵ ਵੀ ਛੇਤੀ ਹੋ ਜਾਂਦਾ।
ਹਾਂ, ਗੱਲ ਇਹ ਵੀ ਹੁੰਦੀ ਹੈ ਨਾ ਕਿ ਜਿਹੜੇ ਰੂਲ ਆ ਉਹਨਾਂ ਨੂੰ ਮੋੜਿਆ ਨਹੀਂ ਜਾਂਦਾ ਹੈਗਾ। ਰੂਲ is rule ਜਿਹੜਾ ਹੈਗਾ, ਰੂਲ ਜਿਹੜਾ ਜਿੱਦਾਂ ਆਪਾਂ ਪੰਜ ਪੰਜਾਬ ਦੇ ਵਿੱਚ ਵੀ ਪੋਸਟਰਾਂ ਦੇ ਥੱਲੇ ਲਿਖਿਆ ਹੁੰਦਾ ਕਿ ਕਮੇਟੀ ਦਾ ਫੈਸਲਾ ਅਟੱਲ ਰਹੂਗਾ, ਕਈ ਵਾਰੀ ਉਹ ਜਿਹੜਾ ਅਟੱਲ ਹੁੰਦਾ ਨਾ ਉਹਨੂੰ ਥੋੜ੍ਹਾ ਜਿਹਾ ਮੋੜ ਲੈਂਦੇ ਹੈਗੇ, ਤਾਂ ਕਰਕੇ ਵੀ ਪ੍ਰੋਬਲਮ ਆ ਜਾਂਦੀ ਆ। ਅਤੇ ਇੱਥੇ ਜਿਹੜਾ ਇਹਨਾਂ ਦਾ ਫੈਸਲਾ ਹੈਗਾ ਉਹ ਪੂਰਾ ਸਖਤੀ ਦੇ ਨਾਲ, ਤਾਂ ਜਿਹੜੇ ਟੂਰਨਾਮੈਂਟ ਹੈਗੇ ਉਹ ਵੀ ਵਧੀਆ ਤਰੀਕੇ ਨਾਲ ਚੱਲਦੇ ਹੈਗੇ ਆ।
ਜਸਪ੍ਰੀਤ, ਮੈਂ ਤੇ ਤੁਹਾਨੂੰ ਦੱਸ ਦਵਾਂ, ਲਾਸਟ ਈਅਰ ਜਿਹੜਾ ਤੁਹਾਨੂੰ ਪਤਾ ਕਿੰਨਾ ਪੈਸਾ ਲਾ ਕੇ ਇੱਕ ਕਲੱਬ ਨੇ ਇੱਕ ਪਲੇਅਰ ਸੱਦਿਆ, ਉਹ ਕੰਟਰੀ ਵੱਲੋਂ ਖੇਡ ਰਿਹਾ, ਬਹੁਤ ਤਕੜਾ ਪਲੇਅਰ ਸੀ। ਬਟ ਇੱਥੇ ਜੋ ਉਸ ਟਾਈਮ ਦਾ ਰੂਲ ਸੀ ਉਹ ਰੂਲ ਲਾਗੂ ਕੀਤਾ ਗਿਆ। ਤੁਸੀਂ ਸੱਚ ਜਾਣੋ, ਅਸੀਂ ਵਰਲਡ 'ਚ ਜਿਹੜੇ ਕੰਟਰੀ 'ਚ ਗਏ ਹਾਂ, ਸਾਨੂੰ ਹਰ ਇੱਕ ਨੇ ਐਪਰੀਸ਼ੀਏਟ ਵੀ ਕੀਤਾ ਕਿ ਵੀ ਉਸ ਗਰਾਊਂਡ ਦੇ ਵਿੱਚ ਰੂਲ ਆਇਆ। ਰੂਲ ਦੇ ਕਾਰਨ ਬੇਸ਼ੱਕ ਪਲੇਅਰ ਬਾਹਰ ਗਿਆ, ਪਰ ਉਹ ਇੱਕ ਸਖਤ ਫੈਸਲਾ ਸੀ ਅਤੇ ਗੁੱਡ ਐਗਜ਼ਾਮਪਲ ਸੀ ਕਿ ਰੂਲ ਜਿਹੜੇ ਉਹ ਲਾਗੂ ਹੋਣੇ ਚਾਹੀਦੇ ਆ।
ਪਰ ਇਸੇ ਗੱਲ ਕਰਕੇ ਜਿਹੜਾ ਹੈਗਾ ਅੱਜ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਭਰ ਤੋਂ ਜਿਹੜੇ ਕਬੱਡੀ ਪ੍ਰੇਮੀ ਹੈਗੇ ਨੇ ਉਹ ਫੋਨ ਕਰਕੇ ਦੱਸਦੇ ਹੈਗੇ ਕਿ ਨਿਊਜ਼ੀਲੈਂਡ ਵਾਲਿਆਂ ਨੇ ਪੂਰਾ ਜਿਹੜਾ ਸਿਰਾ ਇਸ ਟੂਰਨਾਮੈਂਟਾਂ ਦੇ ਵਿੱਚ ਕਰਵਾ ਦਿੱਤਾ ਹੈਗਾ ਆ ਅਤੇ ਕੱਲ੍ਹ ਵਾਲਾ ਟੂਰਨਾਮੈਂਟ ਜਿਹੜਾ ਹੈਗਾ ਦੇਖਣ ਵਾਲਾ ਹੋਊਗਾ। ਇਸ ਦੀ ਜਿਹੜੀ ਗੱਲਬਾਤ ਆ ਸਾਡੇ ਤੱਕ ਵੀ ਪਹੁੰਚ ਰਹੀ ਹੈਗੀ ਆ। ਉਹ ਸੋ ਇਸੇ ਕਾਰਨ ਕਰਕੇ ਹੈਗਾ ਕਿ ਪ੍ਰਬੰਧਕਾਂ ਨੇ ਖਿਡਾਰੀ ਵੱਡੇ ਸੱਦੇ ਹੈਗੇ ਆ ਅਤੇ ਰੂਲ ਐਂਡ ਰੈਗੂਲੇਸ਼ਨ ਪੂਰੀ ਵਧੀਆ ਤਰੀਕੇ ਨਾਲ ਬਣਾਏ ਹੋਏ ਆ।
ਹਾਂਜੀ ਬਿਲਕੁਲ ਜੀ, ਅਤੇ ਨਾਲ ਦੀ ਨਾਲ ਸਾਡੇ ਕੋਲ ਜਿੱਥੇ ਸੰਗਤਾਂ ਵੱਡੀ ਗਿਣਤੀ 'ਚ ਪਹੁੰਚ ਰਹੀਆਂ, ਉੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲ ਪੋਲੀਟੀਕਲ ਨੇਤਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਨੂੰ ਪਹੁੰਚਣਗੇ, ਜਿਹਦੇ 'ਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਕੱਲ੍ਹ ਨੂੰ ਇੱਥੇ ਜਿਹੜਾ ਉਹ ਆਉਣਗੇ। ਸੋ ਇਸ ਕਰਕੇ ਸਾਰਾ ਦਿਨ ਜਿਹੜਾ ਪੂਰਾ ਐਕਸਾਈਟਮੈਂਟ ਮਾਹੌਲ ਆ ਅਤੇ ਬੱਚੇ, ਬੀਬੀਆਂ, ਬਜ਼ੁਰਗ ਸਾਰਿਆਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਪਹੁੰਚੋ, ਸਾਥ ਦਿਓ। ਤੁਹਾਡਾ ਆਪਣਾ ਇਵੈਂਟ ਆ। ਇਸ ਕੰਟਰੀ ਦੇ ਵਿੱਚ ਸਿੱਖਾਂ ਦੀ ਇਮੇਜ ਬਹੁਤ ਸੋਹਣੀ ਆ, ਆਪਾਂ ਇਹਨੂੰ ਜਿਹੜਾ ਬਰਕਰਾਰ ਰੱਖੀਏ।
ਛੋਟੀਆਂ ਮੋਟੀਆਂ ਆਪਸ 'ਚ ਕਦੀ ਕਿਸੇ ਨੂੰ ਕੋਈ ਔ- ਔਕੜਾਂ ਆਉਂਦੀਆਂ, ਉਹ ਭਾਈਚਾਰਾ ਹੀ ਬੈਠ ਕੇ ਸੋਲਵ ਕਰ ਸਕਦਾ। ਸੋ ਇਸ ਕਰਕੇ ਤੁਸੀਂ ਬਿਲਕੁਲ ਗੁਰੂ ਘਰ ਦੇ ਵਿੱਚ ਆ ਕੇ ਡਿਸਪਲਿਨ ਦੇ ਵਿੱਚ ਰਹਿ ਕੇ ਆਪੋ ਆਪਣਾ ਜਿਹੜਾ ਉਹ ਸਾਬਤ ਕਰੀਏ ਆਪਾਂ ਕਿ ਇਸ ਕੰਟਰੀ ਦੇ ਵਿੱਚ ਅਸੀਂ ਡਿਸਪਲਿਨ ਦੇ ਵਿੱਚ ਰਹਿਣ ਦੇ ਯੋਗ ਹੈਗੇ ਹਾਂ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਗੱਲਬਾਤ ਕੀਤੀ। ਇਹ ਸਨ ਸੁਪਰੀਮ ਸਿੱਖ ਸੁਸਾਇਟੀ ਤੋਂ ਸਰਦਾਰ ਦਲਜੀਤ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਕੱਲ੍ਹ ਹੋਣ ਵਾਲੇ ਟੂਰਨਾਮੈਂਟ ਬਾਬਤ ਜਾਣਕਾਰੀ ਦਿੱਤੀ ਹੈਗੀ ਆ। ਆਸ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਇਹ ਬੁਲੰਦੀਆਂ ਦੇ ਵੱਲ ਜਾਵੇਗਾ ਅਤੇ ਇਸੇ ਤਰੀਕੇ ਦੇ ਨਾਲ ਝੰਡੇ ਬੁੰਗੇ ਹੋਰ ਉੱਚੇ ਹੋਣਗੇ। ਉਦੋਂ ਤੱਕ
ਮੈਂ ਇਹਦੇ ਤੇ ਨਾਲ ਦੀ ਨਾਲ ਸੰਗਤ ਜੇ ਤੁਹਾਡਾ ਅ, ਪ੍ਰੋਗਰਾਮ ਸਾਰਾ ਦੇਖ ਰਹੇ, ਉਹਨਾਂ ਨੂੰ ਬੇਨਤੀ ਹੈ, ਉਸ ਤੋਂ ਪਹਿਲਾਂ, ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਕੋਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸਤਨਾਮ ਸਿੰਘ ਜੀ ਬੈਂਕਾ ਆਏ ਆ, ਉਹ ਕੀਰਤਨ ਕਰਨਗੇ ਗੁਰੂ ਘਰ ਦੇ ਵਿੱਚ। ਉਹਦੇ ਵਿੱਚ ਸੰਗਤ ਨੂੰ ਜ਼ਰੂਰ ਬੇਨਤੀ ਹੈ ਕਿ ਕੱਲ੍ਹ ਨੂੰ ਦਸ ਵਜੇ ਤੋਂ ਦੀਵਾਨਾਂ 'ਚ ਪਹਿਲਾਂ ਜ਼ਰੂਰ ਜਿਹੜੀਆਂ ਹਾਜ਼ਰੀਆਂ ਭਰੋ। ਉਸ ਤੋਂ ਬਾਅਦ 'ਚ ਗਰਾਊਂਡਾਂ ਦੇ ਵਿੱਚ ਸਭ ਤੋਂ ਪਹਿਲਾਂ ਅਰਦਾਸ ਹੋਵੇਗੀ, ਫਿਰ ਮੌਰੀ ਹਾਕਾ ਜਿਹੜਾ ਉਹ ਅ, ਇਸ ਕੰਟਰੀ ਦਾ ਜੋ ਮੇਨ ਆ ਉਹ ਹੋਵੇਗਾ। ਉਹ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਜੀ ਉਹ ਅ, ਸਾਰੇ ਖਿਡਾਰੀਆਂ ਨੂੰ ਜਿਹੜੀ ਆ ਉਹ ਇੱਕ ਅ, ਸਹੁੰ ਚੁਕਾਈ ਜਾਊਗੀ ਕਿ ਸਾਰੇ ਖਿਡਾਰੀ ਇੱਕ ਚੰਗੀ ਭਾਵਨਾ ਨਾਲ ਆਪਸ ਵਿੱਚ ਪਿਆਰ ਨਾਲ ਖੇਡਣ, ਕੋਈ ਕਿਸੇ ਦਾ ਧੜਾ, ਕੋਈ ਕਿਸੇ ਦੇ ਨਾਲ ਤੇ ਕਿਸੇ ਵੀ ਤਰ੍ਹਾਂ ਦਾ ਉਹ ਨਸ਼ਾ ਜਾਂ ਕਿਸੇ ਵੀ ਤਰ੍ਹਾਂ ਦਾ ਉਹ ਕੋਈ ਵੀ ਚਕਨਾਹਟ ਵਾਲੀ ਚੀਜ਼ ਲਾ ਕੇ ਨਹੀਂ ਖੇਡਣਗੇ। ਉਸ ਸਭ ਤੋਂ ਬਾਅਦ 'ਚ ਜਿਹੜਾ ਪਹਿਲਾ ਮੈਚ ਜਿਹੜਾ ਉਹ ਕੱਲ੍ਹ ਨੂੰ ਇੱਕ ਵਜੇ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਪਹਿਲਾ ਮੈਚ ਜਿਹੜਾ ਆਪਾਂ ਸ਼ੁਰੂ ਕਰ ਦਈਏ। ਸੋ ਸਾਰਿਆਂ ਨੇ ਟਾਈਮ ਨੋਟ ਕਰ ਲੈਣਾ ਜੀ। ਗੁਰਦੁਆਰਾ ਸਾਹਿਬ ਦੇ ਗੇਟ ਜਿਹੜੇ ਆ ਉਹ ਅੱਧੇ ਕੱਲ੍ਹ ਨੂੰ ਬੰਦ ਰਹਿਣਗੇ, ਕਿਉਂਕਿ ਗਿਆਰਾਂ ਵਜੇ ਤੱਕ ਅੰਦਰ ਕਾਰ ਪਾਰਕਿੰਗ ਜਿਹੜੀ ਉਹ ਭਰ ਜਾਣੀ ਆ। ਉਹ ਤੋਂ ਬਾਅਦ 'ਚ ਜਿੰਨੀ ਕਾਰ ਪਾਰਕਿੰਗ ਲਾਗੇ ਆਪਣੇ ਜਿੰਨੇ ਰੋਡ, ਤੁਹਾਨੂੰ ਪਤਾ ਪੋਪਸ ਰੋਡ ਤੋਂ ਲੈ ਕੇ ਸਪਾਰਟਨ ਰੋਡ, ਹੌਪਸ ਰੋਡਸ, ਇਹ ਬਹੁਤ ਰੋਡ ਹੈ ਖਾਲੀ ਜਿਹੜੇ ਕਿ ਸਾਰੇ ਇੰਡਸਟਰੀਅਲ ਰੋਡ ਆ, ਬਹੁਤ ਕਾਰ ਪਾਰਕਿੰਗ ਇੱਥੇ ਮਿਲ ਜਾਣੀ ਆ। ਜਿਨ੍ਹਾਂ ਨੇ ਆਪਣੀਆਂ ਗੱਡੀਆਂ ਲਾ ਕੇ ਬਰੂਸ ਪੁਲਮੈਨ ਤੋਂ ਆਉਣਾ, ਉਹ ਬੱਸਾਂ ਦੇ ਵਿੱਚ ਇੱਥੇ ਆ ਜਾਣ। ਸਾਰਿਆਂ ਨੂੰ ਇੱਕ ਵਾਰ ਖਾਸ ਤੌਰ ਤੇ ਟ੍ਰੈਫਿਕ ਲਈ ਬੇਨਤੀ ਆ, ਕੱਲ੍ਹ ਨੂੰ ਨਿਯਮ ਕਾਫੀ ਸਖਤ ਰਹਿਣਗੇ ਜੀ।
ਧੰਨਵਾਦ ਜੀ, ਆਸ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਦੁਬਾਰਾ ਫੇਰ ਨਵੀਆਂ ਵੀਡੀਓ ਅਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਅਤੇ ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਸੁਪਰੀਮ ਸਿੱਖ ਸੁਸਾਇਟੀ ਦੀ ਸਮੂਹ ਕਮੇਟੀ ਇਸ ਮੌਕੇ ਸਾਡੇ ਨਾਲ ਮੌਜੂਦ ਹੈਗੀ ਆ। ਗੱਲਬਾਤ ਕਰਾਂਗੇ ਨਿਊਜ਼ੀਲੈਂਡ ਦੇ ਸਭ ਤੋਂ ਵੱਡੇ ਖੇਡ ਅ, ਟੂਰਨਾਮੈਂਟ ਬਾਰੇ ਜਿਹੜਾ ਕੱਲ੍ਹ ਨੂੰ ਹੋ ਰਿਹਾ, ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ। ਉਸ ਦੀ ਜਿਹੜੀ ਤਿਆਰੀਆਂ ਆ ਲਗਭਗ ਮੁਕੰਮਲ ਹੋ ਗਈਆਂ। ਸਵੇਰ ਤੋਂ ਅਸੀਂ NZ Punjabi News ਦੇ ਉੱਤੇ ਵੱਖ-ਵੱਖ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ। ਹੁਣ ਮੇਨ ਟੀਮ ਜਿਹੜੀ ਸਭ ਤੋਂ ਪਿੱਛੇ, ਜਿਹੜੀ ਸਾਰਿਆਂ ਨੂੰ ਕੋਆਰਡੀਨੇਟ ਕਰਕੇ ਅੱਗੇ ਤੋਰ ਰਹੀ ਹੈਗੀ ਹੈ, ਉਹਨਾਂ ਦੇ ਮੁੱਖ ਪ੍ਰਬੰਧਕ ਜਿਹੜੇ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਦਲਜੀਤ ਸਿੰਘ ਹੈਗੇ ਨੇ, ਜਿਹੜੇ ਸਪੋਕਸਪਰਸਨ ਸੁਪਰੀਮ ਸਿੱਖ ਸੁਸਾਇਟੀ ਹੈਗੇ ਨੇ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ NZ Punjabi News ਦੇ ਉੱਤੇ।
Thank you ਜੀ ਜਸਪ੍ਰੀਤ, ਬਹੁਤ ਬਹੁਤ ਧੰਨਵਾਦ ਜੀ।
ਜੇ ਅ, ਆਪਾਂ ਗੱਲਬਾਤ ਕਰੀਏ ਇਸ ਟੂਰਨਾਮੈਂਟ ਬਾਬਤ, ਸਾਰੀਆਂ ਤਿਆਰੀਆਂ ਮੁਕੰਮਲ ਹੈਗੀਆਂ ਨੇ। ਪਹਿਲਾਂ ਤਾਂ ਸੁਨੇਹਾ ਸਾਰੀ ਸ- ਸੰਗਤ ਨੂੰ ਜਿਹੜਾ ਹੈਗਾ ਉਹ ਆਪਣੇ ਵੱਲੋਂ ਦੇ ਦਿਓ।
ਜੀ ਬਿਲਕੁਲ, ਸਾਡੀ ਜਿਹੜੀ ਅ, ਸ- ਸਿੱਖ ਯੂਥ ਦੀ ਟੀਮ ਹੈ, ਉਹਨਾਂ ਨੇ ਬਿਲਕੁਲ ਸਾਰਾ ਪ੍ਰਬੰਧ ਜਿਹੜਾ ਉਹ ਤਿਆਰ ਅ, ਉਹਨਾਂ ਦਾ ਕੰਮ ਹੈ, ਉਹਨਾਂ ਨੇ ਕੀਤਾ ਹੋਇਆ। ਇਸ ਵੇਲੇ ਬੜਾ ਸਜਾਇਆ ਸਟੇਡੀਅਮ ਉਹਨਾਂ ਨੇ, ਅ, ਬੜਾ ਵੱਡੀ ਪੱਧਰ ਤੇ ਉਹਨਾਂ ਨੇ ਪ੍ਰਬੰਧ ਜਿਹੜਾ ਸੀਟਿੰਗ ਦਾ ਐਤਕੀ ਅਰੇਂਜਮੈਂਟ ਜਿਹੜਾ ਉਹ ਕੀਤਾ ਹੋਇਆ।
ਅਤੇ ਨਾਲ ਦੀ ਨਾਲ ਜਿੱਥੇ ਸਾਡੀ ਲੰਗਰ ਕਮੇਟੀ ਨੇ ਲੰਗਰ ਦੇ ਵਿੱਚ ਬੜਾ ਵਿਸ਼ਾਲ ਪ੍ਰਬੰਧ ਜਿਹੜਾ ਉਹ ਕਰ ਕਰ ਰਹੇ ਇਸ ਸਾਲ, ਅਤੇ ਉੱਥੇ ਸਾਰੀ ਪ੍ਰਬੰਧਕ ਕਮੇਟੀ ਜਿਹੜੀ ਹੈ ਜੀ ਉਹ ਸਮੁੱਚੀ ਸੰਗਤ ਨੂੰ ਬੇਨਤੀ ਕਰਦੀ ਹੈ ਨਿਊਜ਼ੀਲੈਂਡ ਦੀ ਨੂੰ ਕਿ ਐਡੇ ਵੱਡੇ ਮੇਲੇ ਜਿਹੜੇ ਉਹ ਤੁਹਾਡੇ ਨਾਲ ਹੀ ਸੌਂਦੇ ਆ, ਅਤੇ ਇਸ ਕਰਕੇ ਇਹ ਜਿਹੜਾ ਇਹ ਕਿਸੇ ਵੀ ਧਿਰ ਦਾ ਨਹੀਂ, ਕਿਸੇ ਵੀ ਖੇਡਾਂ ਦੀ ਪਰਟੀਕੁਲਰ ਔਰਗਨਾਈਜੇਸ਼ਨ ਦਾ ਨਹੀਂ, ਇਹਦੇ 'ਚ ਹਰ ਇੱਕ ਨੂੰ ਜੀ ਆਇਆਂ। ਇਹ ਗੁਰੂ ਘਰ ਆ, ਨਾ ਕਿਸੇ ਨਾਲ ਕੋਈ ਵੈਰ ਨਾ ਵਿਰੋਧ, ਹਰ ਇੱਕ ਨੂੰ ਖੁੱਲ੍ਹਾ ਸੱਦਾ, ਤੁਹਾਡਾ ਕਮਿਊਨਿਟੀ ਦਾ ਇਵੈਂਟ ਆ। ਸੋ ਇਹਨੂੰ ਆਪਾਂ ਤੀਸਰਾ ਵਰਲਡ ਕੱਪ ਜਿਹੜਾ ਉਹ ਕਰ ਰਹੇ ਹਾਂ। ਸਾਲ 'ਚ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਸਿਰਫ ਜਿਹੜਾ ਉਹ ਇੱਕੋ ਹੀ ਇਵੈਂਟ ਜਿਹੜਾ ਉਹ ਕੀਤਾ ਜਾ ਰਿਹਾ ਹੁਣ, ਕਿਉਂਕਿ ਅਸੀਂ ਬਾਕੀ ਮਸਲਿਆਂ ਤੋਂ ਬਾਹਰ ਹੋ ਕੇ ਇੱਕ ਇਵੈਂਟ ਜਿਹੜਾ ਸਪੋਰਟਸ ਦਾ ਹਰ ਸਾਲ ਆਪਣੇ ਹੱਥ 'ਚ ਇੱਥੇ ਸੰਸਥਾ ਨੇ ਰੱਖਿਆ ਹੋਇਆ, ਜਿਹਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਸਾਰਿਆਂ ਨੂੰ ਇਨਵਾਈਟ ਕਰੀਏ। ਸੋ ਹਰ ਇੱਕ ਨੂੰ ਬੇਨਤੀ ਹੈ ਜੀ, ਜਿਵੇਂ ਦੋ ਪਿਛਲੇ ਵਰਲਡ ਕੱਪਾਂ ਦੇ ਵਿੱਚ ਸਾਰਿਆਂ ਨੇ ਸਾਥ ਦਿੱਤਾ, ਤੁਸੀਂ ਇਸ ਵਾਰ ਵੀ ਆਓ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਹਰੇਕ ਨੂੰ ਜਿਹੜਾ ਆਇਆਂ ਨੂੰ ਜੀ ਆਇਆਂ ਕਹੀਏ ਅਤੇ ਹਰੇਕ ਨੂੰ ਜਿਹੜਾ ਵਾ ਉਹ ਪਿਆਰ ਸਤਿਕਾਰ ਮਿਲੇ ਜੀ।
ਤੇ ਜੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਪ੍ਰਬੰਧਾਂ ਦੇ ਵਿੱਚ ਸਾਰੀਆਂ ਸੀਟਾਂ ਦਾ ਮੁਕੰਮਲ ਉੱਥੇ ਪ੍ਰਬੰਧ ਕੀਤਾ ਹੋਇਆ ਆ। ਕਿੰਨੀ ਕੁ ਸੀਟ ਜਿਹੜੀ ਹੈਗੀ ਉਹ ਲੱਗੀ ਹੈਗੀ ਆ, ਅਤੇ ਉਹ ਤੋਂ ਬਾਅਦ ਸਕਰੀਨਾਂ ਦਾ ਵੀ ਕੋਈ ਪ੍ਰਬੰਧ ਹੈਗਾ ਆਲੇ ਦੁਆਲੇ?
ਹਾਂਜੀ ਹਾਂਜੀ ਬਿਲਕੁਲ ਜੀ। ਇਸ ਵਾਰ ਜਿਹੜਾ ਹਜ਼ਾਰਾਂ, ਮੈਂ ਇਹ ਨਹੀਂ ਕਹਾਂ ਸੌ ਦੇ 'ਚ ਹਜ਼ਾਰਾਂ ਦੇ ਹਿਸਾਬ ਨਾਲ ਸੀਟ ਵਧਾਈ ਹੈ, ਬਟ ਅਸੀਂ ਦੇਖਾਂਗੇ ਜੇ ਇਹ ਵੀ ਫਿਲ ਹੁੰਦੀ ਹੈ ਅਗਾਂਹ ਇਹਨੂੰ ਹੋਰ ਫਿਰ ਵਿਸ਼ਾਲ ਕਰਾਂਗੇ। ਖਾਸ ਤੌਰ 'ਤੇ ਕੱਲ੍ਹ ਨੂੰ ਜਿਹੜਾ ਨਗਰ ਕੀ ਆਪਣਾ ਆਉਣ ਦਾ ਜਿਹੜਾ ਸੰਗਤ ਦਾ ਜਿਹੜਾ ਕਾਰ ਪਾਰਕਿੰਗ ਦਾ ਵੱਡਾ ਇਸ਼ੂ ਆ, ਉਹਨੂੰ ਅਸੀਂ ਰਿਜ਼ੋਲਵ ਕਰਨ ਲਈ ਕੋਸ਼ਿਸ਼ ਕੀਤੀ ਹੈ। ਸੋ ਬੱਸਾਂ ਲਗਾਤਾਰ ਹਰ ਦਸ ਮਿੰਟ ਬਾਅਦ ਬੱਸ ਜਿਹੜੀ ਆ ਉਹ ਬਰੂਸ ਪੁਲਮੈਨ ਪਾਰਕ ਜਿੱਧਰ ਵਾਲਟਰਸ ਰੋਡ ਆ, ਉੱਧਰਲੀ ਸਾਈਡ 'ਤੇ ਤੁਹਾਨੂੰ ਸਟਾਪ ਸਾਈਨ ਬੱਸ ਦਾ ਜਿਹੜਾ ਸਪੈਸ਼ਲ ਬਣਿਆ ਮਿਲੂਗਾ। ਆਪਣੀਆਂ ਗੱਡੀਆਂ ਤੁਸੀਂ ਜਿਹੜੀਆਂ ਉੱਥੇ ਖੜ੍ਹੀਆਂ ਕਰਕੇ ਜਿਹੜਾ ਉਹ ਗੁਰਦੁਆਰਾ ਸਾਹਿਬ ਆਓ। ਇੱਥੇ ਬੱਸ ਆਲ ਦਾ ਟਾਈਮ ਤਿਆਰ ਰਹੂਗੀ ਜਿਹੜੀ ਵਾਪਸ ਜਿਹੜੀ ਆ ਉੱਧਰ ਨੂੰ ਜਾਣ ਵਾਸਤੇ, ਕਿਉਂਕਿ ਰਿਚੀ ਬੱਸ ਤੋਂ ਸਾਡੇ ਵੀ ਕਮਲਵੀਰ ਸਮੂਹ ਸਾਰੀ ਟੀਮ ਨੇ ਜਿਹੜਾ ਇਹ ਸਪੋਂਸਰਸ਼ਿਪ ਦਿੱਤੀ ਹੈ ਬੱਸਾਂ ਦੀ। ਅਤੇ ਜਿਹੜੇ ਉੱਥੋਂ ਬਰੂਸ ਪੁਲਮੈਨ ਲਾਗੇ ਪਾਰਕ ਤੋਂ ਜਿੰਨੇ ਵੀ ਲਾਗੇ ਲਾਗੇ ਰੋਡ ਜਿਹੜੇ ਕਿ ਜਿੱਥੋਂ ਤਿੰਨ ਸੌ ਪੈਂਹਠ ਬੱਸਾਂ ਚੱਲਦੀਆਂ, ਜੇ ਤੁਸੀਂ ਉਹਨਾਂ ਨੂੰ ਕੱਲ੍ਹ ਨੂੰ ਇਹ ਕਹੋਗੇ ਕੱਲ੍ਹ ਕਿ ਅਸੀਂ ਵਰਲਡ ਕੱਪ ਦਾ ਨਾਂ ਲਓਗੇ ਕਿ ਉਹਨਾਂ ਨੂੰ ਕੋਡ ਦਿੱਤਾ ਗਿਆ ਵਰਲਡ ਕੱਪ, ਕਿ ਅਸੀਂ ਵਰਲਡ ਕੱਪ 'ਤੇ ਜਾ ਰਹੇ ਹਾਂ, ਤਾਂ ਉਹ ਵੀ ਸਾਰੀਆਂ ਫ੍ਰੀ ਹੋਣਗੀਆਂ। ਸੋ ਕੱਲ੍ਹ ਨੂੰ ਤੁਸੀਂ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਇੱਥੇ ਕੱਲ੍ਹ ਨੂੰ ਫ੍ਰੀ ਆ ਸਕਦੇ ਹੋ, ਜਿੰਨੀ ਵੀ ਪਾਰਕਿੰਗ ਉੱਧਰ ਤੁਸੀਂ ਯੂਜ਼ ਕਰਕੇ ਆਓਗੇ। ਅਤੇ ਇੱਥੇ ਵੀ ਗੁਰਦੁਆਰਾ ਸਾਹਿਬ 'ਚ, ਕਿਉਂਕਿ ਕੱਲ੍ਹ ਨੂੰ ਸਿਕਿਉਰਿਟੀ ਜਿਹੜੀ ਆ ਉਹ ਬਹੁਤ ਜ਼ਿਆਦਾ ਟਾਈਟ ਰਹਿਣੀ ਆ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਸਿਕਿਉਰਿਟੀ ਤੁਹਾਨੂੰ ਕੋਈ ਵੀ ਆਇਆਂ ਨੂੰ ਸਰਚ ਕਰਦੀ ਆ, ਤੁਹਾਡੀ ਗੱਡੀ ਸਰਚ ਕਰਦੀ ਆ, ਸਾਡੇ ਵੱਲੋਂ ਰਿਕੁਐਸਟ ਆ, ਮਾਈਂਡ ਨਾ ਕਰਿਓ, ਇਹ ਤੁਹਾਡੇ ਫਿਊਚਰ ਨੂੰ ਸਿਕਿਉਰ ਕਰਨ ਵਾਸਤੇ ਕਿ ਗੁਰਦੁਆਰਾ ਸਾਹਿਬ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਾ ਆਵੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਗਲਤ ਜਿਹੜਾ ਉਹ ਭਾਵਨਾ ਨਾ ਨਾ ਆਵੇ। ਇੱਥੇ ਸਪੋਰਟਸ ਦੀ ਭਾਵਨਾ ਨਾਲ ਹੀ ਸਟੇਡੀਅਮ 'ਚ ਜਾਇਆ ਜਾਵੇ ਅਤੇ ਗੁਰਦੁਆਰਾ ਸਾਹਿਬ 'ਚ ਧਾਰਮਿਕ ਭਾਵਨਾ ਨਾਲ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਜਾਵੇ। ਹਰੇਕ ਜਿਹੜਾ ਜਿਵੇਂ ਅਸੀਂ ਕਿਹਾ ਸਾਡੇ ਲਈ ਸਾਰੇ ਇੱਕੋ ਜਿਹੇ ਆ, ਹਰ ਇੱਕ ਨੂੰ ਖੁੱਲ੍ਹਾ ਸੱਦਾ, ਬਿਨਾਂ ਕਿਸੇ ਤੁਸੀਂ ਇੱਕ ਦੂਸਰੇ ਦੇ ਸੋਚੇ ਕਿ ਸਾਡੇ ਨਾਲ ਕਿਹੋ ਜਿਹਾ ਉਹਦਾ ਮੇਰੇ ਨਾਲ ਹੀ ਬਣਦੀ ਉਹਦੀ। ਅਸੀਂ ਗੁਰਦੁਆਰਾ ਸਾਹਿਬ ਵੱਲੋਂ ਹਰੇਕ ਲਈ ਸਾਰਿਆਂ ਲਈ ਇੱਕੋ ਜਿਹੇ ਹਾਂ ਅਤੇ ਅਸੀਂ ਹਰੇਕ ਨੂੰ ਬੇਨਤੀ ਕਰਦੇ ਹਾਂ ਕਿ ਆਓ, ਅਸੀਂ ਕੋਸ਼ਿਸ਼ ਕਰਾਂਗੇ ਹਰ ਇੱਕ ਨੂੰ ਸਤਿਕਾਰ ਮਿਲੇ।
ਤੇ ਜੇ ਗਰਾਊਂਡ ਦੀ ਗੱਲ ਕੀਤੀ ਜਾਵੇ, ਪਾਣੀ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਆ, ਕਿੱਦਾਂ ਉੱਥੇ ਪ੍ਰਬੰਧ ਕੋਈ ਅ, ਕਮੇਟੀ ਵੱਲੋਂ ਕੀਤਾ ਗਿਆ ਜੀ?
ਦੇਖੋ ਜੀ, ਬੇਨਤੀ ਤਾਂ ਇਹ ਅਸੀਂ ਇਹੀ ਕਹਿ ਕੀਤੀ ਆ ਪ੍ਰਮਾਤਮਾ ਅੱਗੇ, ਮੀਂਹ ਤੋਂ ਬਚੀਏ, ਪਾਣੀ ਤੋਂ ਕੋਈ ਨਹੀਂ। ਜਿਹੜਾ ਉਹ ਕੱਲ੍ਹ ਨੂੰ ਇੰਨਾ ਕੁ ਸਾਰੇ ਜਾਣੇ ਸਪਾਂਸਰ ਕਰ ਰਹੇ ਆ ਪਾਣੀ ਦੀਆਂ ਬੋਤਲਾਂ, ਜਿਹੜੇ ਪ੍ਰੇਮੀ ਗੇਮਾਂ ਦੇ ਆ, ਉਹਨਾਂ ਸਾਰਿਆਂ ਨੇ ਅੱਜ ਅਸੀਂ ਵੱਡੀ ਗਿਣਤੀ 'ਚ ਯੂਥ ਸਵੇਰ ਦਾ ਲੱਗਿਆ, ਅੱਜ ਵੀ ਧੁੱਪ 'ਚ ਹੀ ਲੱਗੇ, ਉਹ ਸਨ ਕਰੀਮ ਦੇ ਉਹ ਸਭ ਜਿਹੜਾ ਪ੍ਰਬੰਧ ਕਰ ਰਹੇ ਆ। ਸੋ ਪਾਣੀ ਦਾ ਜਿਹੜਾ ਡੈਫੀਨੇਟਲੀ ਜੀ ਸਾਡੇ ਸਪਾਂਸਰ ਜਿਹੜੇ ਆ ਉਹਨਾਂ ਨੇ ਪਾਣੀ ਕਾਫੀ ਜਿਹੜਾ ਉਹ ਦਿੱਤਾ, ਬਟ ਸਾਡੀ ਬੇਨਤੀ ਜਿਹੜੀ ਆ ਉਹ ਸਰੋਤਿਆਂ ਨੂੰ ਜਿਹੜੇ ਦੇਖਣ ਆ ਰਹੇ ਉਹਨਾਂ ਨੂੰ ਇਹ ਆ ਕਿ ਜਿੱਥੇ ਸੰਗਤਾਂ, ਜਿੱਥੇ ਪ੍ਰਬੰਧਕ, ਜਿੱਥੇ ਯੂਥ ਏਡੀ ਵੱਡੀ ਕੋਸ਼ਿਸ਼ ਕਰ ਰਿਹਾ, ਤੁਹਾਡਾ ਤੀਹ ਸੈਕਿੰਡ ਦਾ ਸਹਿਯੋਗ ਜਿਹੜਾ ਉਹ ਸਾਡੇ ਲਈ ਇਨਫ ਹੋਵੇਗਾ। ਜਿੱਥੇ ਤੁਸੀਂ ਪਾਣੀ ਦੀ ਬੋਤਲ ਐਂਟਰੀ ਵੇਲੇ ਤੁਸੀਂ ਆਪਣੀ ਬੋਤਲ ਲੈ ਕੇ ਅੰਦਰ ਜਾਂਦੇ ਹੋ, ਜੇ ਤੁਸੀਂ ਉਹੀ ਬੋਤਲ ਜਿਹੜੀ ਆ ਉਹ ਬਾਅਦ 'ਚ ਰੱਬ 'ਚ ਸਿੱਟਦੇ ਹੋ, ਤੀਹ ਸੈਕਿੰਡ ਲੱਗਣਗੇ ਤੁਹਾਡੇ, ਅਤੇ ਉਹਦੇ ਨਾਲ ਬਜਾਏ ਕਿ ਦੂਸਰੇ ਦਿਨ ਮੁੜ ਕੇ ਉੱਥੇ ਦਸ ਜਣੇ ਜਿਹੜੇ ਉਹ ਪੂਰਾ ਦਿਨ ਲਾਉਣ ਉੱਥੇ ਹਜ਼ਾਰਾਂ ਬੋਤਲ ਚੱਕਣ ਨਾਲੋਂ ਉਹ ਚੰਗਾ ਇਹ ਆ ਕਿ ਜਿਹੜੇ ਬਾਹਰੋਂ ਆਏ ਗੈਸਟ ਉਹਨਾਂ ਨੂੰ ਵੀ ਚੰਗਾ ਲੱਗੇ ਕਿ ਅਸੀਂ ਕਿਸੇ ਡਿਸਿਪਲਿਨ ਦੇ ਵਿੱਚ ਰਹਿਣ ਵਾਲੇ ਹਾਂ। ਅਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਹਰ ਇੱਕ ਜਿੱਥੋਂ ਦੀ ਲੰਘ ਰਿਹਾ ਸੱਜੇ ਖੱਬੇ ਦੇਖੋ, ਸਟੇਡੀਅਮ ਦੇ ਵਿੱਚ ਜਿੰਨੇ ਵੀ ਬੈਠਦੇ ਆ ਕੱਲ੍ਹ ਨੂੰ ਉਹਨਾਂ ਨੂੰ ਸਾਡੀ ਰਿਕੁਐਸਟ ਆ, ਤੁਸੀਂ ਸਿਰਫ ਆਪਣਾ ਸੱਜਾ ਅਤੇ ਖੱਬਾ ਦੇਖਣਾ। ਤੁਹਾਨੂੰ ਲੱਗਦਾ ਤੁਹਾਡੇ ਸੱਜੇ ਜਾਂ ਖੱਬੇ ਬੈਠੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕੀਤਾ, ਕੋਈ ਸਮੈਲ ਆ ਰਹੀ, ਕਿਸੇ ਕੋਈ ਸਿਗਰਟ ਆ, ਕੋਈ ਵੇਪਿੰਗ ਦਾ ਚੱਕਰ ਆ, ਇਮੀਡੀਏਟਲੀ ਦੱਸੋ। ਸਿਕਿਉਰਿਟੀ ਜਿਹੜੀ ਉਹਨੂੰ ਇਕੱਲਾ ਬਾਹਰ ਹੀ ਨਹੀਂ ਕੱਢੂਗੀ, ਅਸੀਂ ਉਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਹਦੂਦ ਦੇ ਵਿੱਚ ਦੋ ਸਾਲ ਆਉਣ ਲਈ ਜਿਹੜਾ ਉਹ ਵੀ ਉਹਦੇ 'ਤੇ ਪਾਬੰਦੀ ਜਿਹੜੀ ਉਹ ਲਗਾਵਾਂਗੇ, ਚਾਹੇ ਉਹ ਕੋਈ ਵੀ ਹੋਵੇ, ਉਹਦਾ ਨਾਮ ਵੀ ਜਿਹੜਾ ਉੱਥੇ ਹੀ ਨਸ਼ਰ ਕੀਤਾ ਜਾਵੇਗਾ। ਇਹ ਸਾਡੇ ਵੱਲੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਸਿਸਟਮ ਨੂੰ, ਕਿਉਂਕਿ ਇਹ ਇੱਕੋ ਇੱਕ ਵੱਡਾ ਇਵੈਂਟ ਹੁੰਦਾ ਜਿੱਥੇ ਸਾਡੀਆਂ ਭੈਣਾਂ, ਧੀਆਂ, ਬੱਚੇ ਜਿਹੜੇ ਆ ਉਹ ਬਿਲਕੁਲ ਸਿਕਿਉਰ ਫੀਲ ਕਰਦੇ ਆ ਬੈਠ ਕੇ ਕਿ ਅਸੀਂ ਗੁਰਦੁਆਰਾ ਸਾਹਿਬ ਬਹਿ ਕੇ ਦੇਖਣ ਲੱਗੇ ਹਾਂ, ਅਤੇ ਅਸੀਂ ਇਹਨੂੰ ਇਹਦਾ ਮਾਹੌਲ ਜਿਹੜਾ ਇਵੇਂ ਰੱਖਣਾ ਚਾਹੁੰਦੇ ਹਾਂ, ਇਸ ਲਈ ਸਾਰਿਆਂ ਕੋਲੋਂ ਸਹਿਯੋਗ ਦੀ ਆਸ ਹੈ।
ਕਿਉਂਕਿ ਇਹ ਵੀ ਆਮ ਅ, ਚਰਚਾ ਹੁੰਦੀ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਈਵੈਂਟ ਹੁੰਦੇ ਆ ਤਾਂ ਉਦੋਂ ਸੰਗਤ ਵੱਧ ਚੜ੍ਹ ਕੇ ਪਹੁੰਚਦੀ ਹੈ, ਇਸੇ ਕਾਰਨ ਕਰਕੇ ਕਿ ਇੱਥੇ ਪ੍ਰਬੰਧ ਜਿਹੜੇ ਹੈਗੇ ਆ ਵਧੀਆ ਹੁੰਦੇ ਨੇ ਅਤੇ ਉਹਨਾਂ ਨੂੰ ਅ, ਮਾਹੌਲ ਜਿਹੜਾ ਹੈਗਾ ਆ ਉਹ ਸੁਖਾਵਾਂ ਮਿਲਦਾ ਹੈਗਾ। ਜੇ ਹੁਣ ਕ- ਕਬੱਡੀ ਟੂਰਨਾਮੈਂਟ ਦੀ ਗੱਲ ਕੀਤੀ ਜਾਵੇ, ਕਬੱਡੀ ਟੂਰਨਾਮੈਂਟ ਦੇ ਵਿੱਚ ਅਫੀਸ਼ੀਅਲ ਜਿਹੜੇ ਪਿਛਲੇ ਪਾਸੇ ਜਿਨ੍ਹਾਂ ਨੇ ਸਾਰਾ ਦੇਖ ਰੇਖ ਕਰਨੀ ਹੈਗੀ ਆ, ਉਹਦੇ ਵਿੱਚ ਕਮੇਟੀ ਵੱਲੋਂ ਕਿੱਦਾਂ ਦਾ ਸਹਿਯੋਗ ਹੈਗਾ ਹੈ ਜੀ? ਜੇ ਕੋਈ ਊਣਤਾਈ ਆਉਂਦੀ ਹੈਗੀ, ਕੋਈ ਨੰਬਰਾਂ ਦਾ ਘਾਟ ਵਾਧ ਹੁੰਦੀ ਹੈਗੀ ਆ ਜਾਂ ਪਲੇਅਰਾਂ ਦੇ ਵਿੱਚ ਕੋਈ ਅ, ਖਟਾਸ ਪੈਂਦੀ ਹੈਗੀ ਆ, ਉਹ ਉਹਦੇ ਵਾਸਤੇ ਵੀ ਤਿਆਰੀ ਹੈਗੀ ਆ?
ਦੇਖੋ ਜੀ, ਅਸੀਂ ਆਪਣੇ ਸਾਡਾ ਜਿਹੜਾ ਯੂਥ ਲੁੱਕ ਆਫਟਰ ਕਰ ਰਿਹਾ ਇਹਨੂੰ ਵਰਲਡ ਕੱਪ ਨੂੰ, ਉਹਨਾਂ ਨੂੰ ਰਿਕੁਐਸਟ ਕੀਤੀ ਆ ਕਿ ਕੱਲ੍ਹ ਦਾ ਮਾਹੌਲ ਜਿਹੜਾ ਗਰਾਊਂਡ ਦਾ ਇੱਦਾਂ ਬਣਾਇਆ ਜਾਵੇ, ਜੇ ਦੋ ਪਲੇਅਰ ਆ ਆਪਸ ਵਿੱਚ ਕਿਸੇ ਦਾ ਕੋਈ ਇਸ਼ੂ ਵੀ ਆਉਂਦਾ ਤਾਂ ਜਿਹੜਾ ਤੁਸੀਂ ਅੰਪਾਇਰ ਕੀਤਾ ਉਹ ਉਹਦੇ ਕੋਲ ਇੰਨੀ ਕੁ ਪਾਵਰ ਹੈਗੀ ਆ ਕਿ ਉਹ ਆਪਣੇ ਤੌਰ 'ਤੇ ਜਿਹੜਾ ਉਹਨੂੰ ਡੀਲ ਕਰ ਸਕੇ। ਜਦੋਂ ਤੁਸੀਂ ਸਾਰੇ ਰਾਈਟਸ ਅੰਪਾਇਰ ਨੂੰ ਦਿੱਤੇ ਆ ਤਾਂ ਉਹਨਾਂ ਨੂੰ ਹੀ ਡੀਲ ਕਰਨ ਦਿਓ, ਚਾਹੇ ਤੁਹਾਡਾ ਕੋਈ ਪਾਣੀ ਵਾਲਾ ਉਹ ਗਰਾਊਂਡ 'ਚ ਨਹੀਂ ਜਾਣਾ ਚਾਹੀਦਾ, ਕੋਈ ਮੈਨੇਜਰ, ਕੋਈ ਕੋਚ ਜਿਹੜਾ ਉਹ ਗਰਾਊਂਡ 'ਚ ਨਹੀਂ ਜਾਣੇ ਚਾਹੀਦੇ, ਤਾਂ ਕਿ ਸਭ ਤੋਂ ਵੱਡੀ ਕਬੱਡੀ ਦੇ ਵਿੱਚ ਉਦੋਂ ਪ੍ਰੋਬਲਮ ਆਉਂਦੀ ਜਦੋਂ ਕੋਈ ਨਾ ਕੋਈ ਜਿਹੜਾ ਪਾਣੀ ਪਿਲਾਉਣ ਵਾਲਾ ਦੂਸਰਾ ਕਿ ਤੂੰ ਗਲਤੀ ਕੀਤੀ ਹੈ, ਇੱਥੇ ਤੇਰੀ ਮਿਸਟੇਕ ਹੈ, ਉਦੋਂ ਸਾਰੇ ਦੋ ਹੋਰ ਚੱਲ ਜਾਂਦੇ, ਇਕੱਠੇ ਹੋਣ ਲੱਗ ਪੈਂਦੇ ਆ।
ਬਟ ਅਸੀਂ ਸਾਡਾ ਇਹ ਐਕਸਪੀਰੀਅੰਸ ਹੈ, ਤਜਰਬਾ, ਤੁਸੀਂ ਬਿਲਕੁਲ ਵਿੱਚ ਨਾ ਜਾਓ। ਅੰਪਾਇਰ ਜਿਹੜਾ ਉਹ ਇੰਨਾ ਤੇ ਖਾਸ ਤੌਰ ਤੇ ਕਮੈਂਟਰੀ ਵਾਲੇ, ਇਹ ਇੰਨਾ ਕੁ ਪਿਆਰ ਦੇ ਨਾਲ ਉਹਨਾਂ ਨੂੰ ਤਕਰੀਬਨ ਇੱਕ ਇੱਕ ਦੋ ਦੋ ਮਿੰਟ ਦੇ ਵਿੱਚ ਮਸਲੇ ਵੱਡੇ ਵੱਡੇ ਰਿਜ਼ੋਲਵ ਕਰ ਦਿੰਦੇ। ਆਪਾਂ ਰਗਬੀ ਦੀਆਂ ਗੇਮਾਂ ਦੇਖੀਆਂ, ਵੱਡੀਆਂ ਗੇਮਾਂ ਹੁੰਦੀਆਂ ਜਿੱਥੇ ਬਹੁਤ ਸਾਰੇ ਪਲੇਅਰ ਹੀ ਲੜ ਪੈਂਦੇ ਇੱਕ ਦੂਏ ਨਾਲ, ਪਰ ਉੱਥੇ ਬਾਹਰੋਂ ਕੋਈ ਨਹੀਂ ਜਾਂਦਾ ਤੇ ਸੋਲਵ ਵੀ ਛੇਤੀ ਹੋ ਜਾਂਦਾ।
ਹਾਂ, ਗੱਲ ਇਹ ਵੀ ਹੁੰਦੀ ਹੈ ਨਾ ਕਿ ਜਿਹੜੇ ਰੂਲ ਆ ਉਹਨਾਂ ਨੂੰ ਮੋੜਿਆ ਨਹੀਂ ਜਾਂਦਾ ਹੈਗਾ। ਰੂਲ is rule ਜਿਹੜਾ ਹੈਗਾ, ਰੂਲ ਜਿਹੜਾ ਜਿੱਦਾਂ ਆਪਾਂ ਪੰਜਾਬ ਪੰਜਾਬ ਦੇ ਵਿੱਚ ਵੀ ਪੋਸਟਰਾਂ ਦੇ ਥੱਲੇ ਲਿਖਿਆ ਹੁੰਦਾ ਕਿ ਕਮੇਟੀ ਦਾ ਫੈਸਲਾ ਟੱਲ ਰਹੂਗਾ, ਕਈ ਵਾਰੀ ਉਹ ਜਿਹੜਾ ਟੱਲ ਹੁੰਦਾ ਨਾ ਉਹਨੂੰ ਥੋੜ੍ਹਾ ਜਿਹਾ ਮੋੜ ਲੈਂਦੇ ਹੈਗੇ, ਤਾਂ ਕਰਕੇ ਵੀ ਪ੍ਰੋਬਲਮ ਆ ਜਾਂਦੀ ਆ। ਅਤੇ ਇੱਥੇ ਜਿਹੜਾ ਇਹਨਾਂ ਦਾ ਫੈਸਲਾ ਹੈਗਾ ਉਹ ਪੂਰਾ ਸਖਤੀ ਦੇ ਨਾਲ, ਤਾਂ ਜਿਹੜੇ ਟੂਰਨਾਮੈਂਟ ਹੈਗੇ ਉਹ ਵੀ ਵਧੀਆ ਤਰੀਕੇ ਦੇ ਨਾਲ ਚੱਲਦੇ ਹੈਗੇ ਆ।
ਜਸਪ੍ਰੀਤ, ਮੈਂ ਤੇ ਤੁਹਾਨੂੰ ਦੱਸ ਦਵਾਂ, ਲਾਸਟ ਈਅਰ ਜਿਹੜਾ ਤੁਹਾਨੂੰ ਪਤਾ ਕਿੰਨਾ ਪੈਸਾ ਲਾ ਕੇ ਇੱਕ ਕਲੱਬ ਨੇ ਇੱਕ ਪਲੇਅਰ ਸੱਦਿਆ, ਉਹ ਕੰਟਰੀ ਵੱਲੋਂ ਖੇਡ ਰਿਹਾ, ਬਹੁਤ ਤਕੜਾ ਪਲੇਅਰ ਸੀ। ਬਟ ਇੱਥੇ ਜੋ ਉਸ ਟਾਈਮ ਦਾ ਰੂਲ ਸੀ ਉਹ ਰੂਲ ਲਾਗੂ ਕੀਤਾ ਗਿਆ। ਤੁਸੀਂ ਸੱਚ ਜਾਣੋ, ਅਸੀਂ ਵਰਲਡ 'ਚ ਜਿਹੜੇ ਕੰਟਰੀ 'ਚ ਗਏ ਹਾਂ, ਸਾਨੂੰ ਹਰ ਇੱਕ ਨੇ ਐਪਰੀਸ਼ੀਏਟ ਵੀ ਕੀਤਾ ਕਿ ਵੀ ਉਸ ਗਰਾਊਂਡ ਦੇ ਵਿੱਚ ਰੂਲ ਆਇਆ। ਰੂਲ ਦੇ ਕਾਰਨ ਬੇਸ਼ੱਕ ਪਲੇਅਰ ਬਾਹਰ ਗਿਆ, ਪਰ ਉਹ ਇੱਕ ਸਖਤ ਫੈਸਲਾ ਸੀ ਅਤੇ ਗੁੱਡ ਐਗਜ਼ਾਮਪਲ ਸੀ ਕਿ ਰੂਲ ਜਿਹੜੇ ਉਹ ਲਾਗੂ ਹੋਣੇ ਚਾਹੀਦੇ ਆ।
ਪਰ ਇਸੇ ਗੱਲ ਕਰਕੇ ਜਿਹੜਾ ਹੈਗਾ ਅੱਜ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਭਰ ਤੋਂ ਜਿਹੜੇ ਕਬੱਡੀ ਪ੍ਰੇਮੀ ਹੈਗੇ ਨੇ ਉਹ ਫੋਨ ਕਰਕੇ ਦੱਸਦੇ ਹੈਗੇ ਕਿ ਨਿਊਜ਼ੀਲੈਂਡ ਵਾਲਿਆਂ ਨੇ ਪੂਰਾ ਜਿਹੜਾ ਸਿਰਾ ਇਸ ਟੂਰਨਾਮੈਂਟਾਂ ਦੇ ਵਿੱਚ ਕਰਵਾ ਦਿੱਤਾ ਹੈਗਾ ਆ ਅਤੇ ਕੱਲ੍ਹ ਵਾਲਾ ਟੂਰਨਾਮੈਂਟ ਜਿਹੜਾ ਹੈਗਾ ਦੇਖਣ ਵਾਲਾ ਹੋਊਗਾ। ਇਸ ਦੀ ਜਿਹੜੀ ਗੱਲਬਾਤ ਆ ਸਾਡੇ ਤੱਕ ਵੀ ਪਹੁੰਚ ਰਹੀ ਹੈਗੀ ਆ। ਉਸ ਇਸੇ ਕਾਰਨ ਕਰਕੇ ਹੈਗਾ ਕਿ ਪ੍ਰਬੰਧਕਾਂ ਨੇ ਖਿਡਾਰੀ ਵੱਡੇ ਸੱਦੇ ਹੈਗੇ ਆ ਅਤੇ ਰੂਲ ਐਂਡ ਰੈਗੂਲੇਸ਼ਨ ਪੂਰੀ ਵਧੀਆ ਤਰੀਕੇ ਨਾਲ ਬਣਾਏ ਹੋਏ ਆ।
ਹਾਂਜੀ ਬਿਲਕੁਲ ਜੀ, ਤੇ ਨਾਲ ਦੀ ਨਾਲ ਸਾਡੇ ਕੋਲ ਜਿੱਥੇ ਸੰਗਤਾਂ ਵੱਡੀ ਗਿਣਤੀ 'ਚ ਪਹੁੰਚ ਰਹੀਆਂ, ਉੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲ ਪੋਲੀਟੀਕਲ ਨੇਤਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਨੂੰ ਪਹੁੰਚਣਗੇ, ਜਿਹਦੇ 'ਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਕੱਲ੍ਹ ਨੂੰ ਇੱਥੇ ਜਿਹੜਾ ਉਹ ਆਉਣਗੇ। ਸੋ ਇਸ ਕਰਕੇ ਸਾਰਾ ਦਿਨ ਜਿਹੜਾ ਪੂਰਾ ਐਕਸਾਈਟਮੈਂਟ ਮਾਹੌਲ ਆ ਤੇ ਬੱਚੇ, ਬੀਬੀਆਂ, ਬਜ਼ੁਰਗ ਸਾਰਿਆਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਪਹੁੰਚੋ, ਸਾਥ ਦਿਓ। ਤੁਹਾਡਾ ਆਪਣਾ ਇਵੈਂਟ ਆ। ਇਸ ਕੰਟਰੀ ਦੇ ਵਿੱਚ ਸਿੱਖਾਂ ਦੀ ਇਮੇਜ ਬਹੁਤ ਸੋਹਣੀ ਆ, ਆਪਾਂ ਇਹਨੂੰ ਜਿਹੜਾ ਬਰਕਰਾਰ ਰੱਖੀਏ। ਛੋਟੀਆਂ ਮੋਟੀਆਂ ਆਪਸ 'ਚ ਕਦੀ ਕਿਸੇ ਨੂੰ ਕੋਈ ਔ- ਔਕੜਾਂ ਆਉਂਦੀਆਂ, ਉਹ ਭਾਈਚਾਰਾ ਹੀ ਬੈਠ ਕੇ ਸੋਲਵ ਕਰ ਸਕਦਾ। ਸੋ ਇਸ ਕਰਕੇ ਤੁਸੀਂ ਬਿਲਕੁਲ ਗੁਰੂ ਘਰ ਦੇ ਵਿੱਚ ਆ ਕੇ ਡਿਸਪਲਿਨ ਦੇ ਵਿੱਚ ਰਹਿ ਕੇ ਆਪੋ ਆਪਣਾ ਜਿਹੜਾ ਉਹ ਸਾਬਤ ਕਰੀਏ ਆਪਾਂ ਕਿ ਇਸ ਕੰਟਰੀ ਦੇ ਵਿੱਚ ਅਸੀਂ ਡਿਸਪਲਿਨ ਦੇ ਵਿੱਚ ਰਹਿਣ ਦੇ ਯੋਗ ਹੈਗੇ ਹਾਂ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਗੱਲਬਾਤ ਕੀਤੀ। ਇਹ ਸਨ ਸੁਪਰੀਮ ਸਿੱਖ ਸੁਸਾਇਟੀ ਤੋਂ ਸਰਦਾਰ ਦਲਜੀਤ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਕੱਲ੍ਹ ਹੋਣ ਵਾਲੇ ਟੂਰਨਾਮੈਂਟ ਬਾਬਤ ਜਾਣਕਾਰੀ ਦਿੱਤੀ ਹੈਗੀ ਆ। ਆਸ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਇਹ ਬੁਲੰਦੀਆਂ ਦੇ ਵੱਲ ਜਾਵੇਗਾ ਅਤੇ ਇਸੇ ਤਰੀਕੇ ਦੇ ਨਾਲ ਝੰਡੇ ਬੁੰਗੇ ਹੋਰ ਉੱਚੇ ਹੋਣਗੇ। ਉਦੋਂ ਤੱਕ
ਮੈਂ ਇਹਦੇ ਤੇ ਨਾਲ ਦੀ ਨਾਲ ਸੰਗਤ ਜੇ ਤੁਹਾਡਾ ਅ, ਪ੍ਰੋਗਰਾਮ ਸਾਰਾ ਦੇਖ ਰਹੇ ਉਹਨਾਂ ਨੂੰ ਬੇਨਤੀ ਹੈ, ਉਸ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਕੋਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸਤਨਾਮ ਸਿੰਘ ਜੀ ਬੈਂਕਾ ਆਏ ਆ, ਉਹ ਕੀਰਤਨ ਕਰਨਗੇ ਗੁਰੂ ਘਰ ਦੇ ਵਿੱਚ। ਉਹਦੇ ਵਿੱਚ ਸੰਗਤ ਨੂੰ ਜ਼ਰੂਰ ਬੇਨਤੀ ਹੈ ਕਿ ਕੱਲ੍ਹ ਨੂੰ ਦਸ ਵਜੇ ਤੋਂ ਦੀਵਾਨਾਂ 'ਚ ਪਹਿਲਾਂ ਜ਼ਰੂਰ ਜਿਹੜੀਆਂ ਹਾਜ਼ਰੀਆਂ ਭਰੋ। ਉਸ ਤੋਂ ਬਾਅਦ 'ਚ ਗਰਾਊਂਡਾਂ ਦੇ ਵਿੱਚ ਸਭ ਤੋਂ ਪਹਿਲਾਂ ਅਰਦਾਸ ਹੋਵੇਗੀ, ਫਿਰ ਮੌਰੀ ਹਾਕਾ ਜਿਹੜਾ ਉਹ ਅ, ਇਸ ਕੰਟਰੀ ਦਾ ਜੋ ਮੇਨ ਆ ਉਹ ਹੋਵੇਗਾ। ਉਹ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਜੀ ਉਹ ਅ, ਸਾਰੇ ਖਿਡਾਰੀਆਂ ਨੂੰ ਜਿਹੜੀ ਆ ਉਹ ਇੱਕ ਸਹੁੰ ਚੁਕਾਈ ਜਾਊਗੀ ਕਿ ਸਾਰੇ ਖਿਡਾਰੀ ਇੱਕ ਚੰਗੀ ਭਾਵਨਾ ਨਾਲ ਆਪਸ ਵਿੱਚ ਪਿਆਰ ਨਾਲ ਖੇਡਣ, ਕੋਈ ਕਿਸੇ ਦਾ ਧੜਾ ਕੋਈ ਕਿਸੇ ਦੇ ਨਾਲ ਤੇ ਕਿਸੇ ਵੀ ਤਰ੍ਹਾਂ ਦਾ ਉਹ ਨਸ਼ਾ ਜਾਂ ਕਿਸੇ ਵੀ ਤਰ੍ਹਾਂ ਦਾ ਉਹ ਕੋਈ ਵੀ ਚਕਨਾਹਟ ਵਾਲੀ ਚੀਜ਼ ਲਾ ਕੇ ਨਹੀਂ ਖੇਡਣਗੇ। ਉਸ ਸਭ ਤੋਂ ਬਾਅਦ 'ਚ ਜਿਹੜਾ ਪਹਿਲਾ ਮੈਚ ਜਿਹੜਾ ਉਹ ਕੱਲ੍ਹ ਨੂੰ ਇੱਕ ਵਜੇ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਪਹਿਲਾ ਮੈਚ ਜਿਹੜਾ ਆਪਾਂ ਸ਼ੁਰੂ ਕਰ ਦਈਏ। ਸੋ ਸਾਰਿਆਂ ਨੇ ਟਾਈਮ ਨੋਟ ਕਰ ਲੈਣਾ ਜੀ। ਗੁਰਦੁਆਰਾ ਸਾਹਿਬ ਦੇ ਗੇਟ ਜਿਹੜੇ ਆ ਉਹ ਅੱਧੇ ਕੱਲ੍ਹ ਨੂੰ ਬੰਦ ਰਹਿਣਗੇ, ਕਿਉਂਕਿ ਗਿਆਰਾਂ ਵਜੇ ਤੱਕ ਅੰਦਰ ਕਾਰ ਪਾਰਕਿੰਗ ਜਿਹੜੀ ਉਹ ਭਰ ਜਾਣੀ ਆ। ਉਹ ਤੋਂ ਬਾਅਦ 'ਚ ਜਿੰਨੀ ਕਾਰ ਪਾਰਕਿੰਗ ਲਾਗੇ ਆਪਣੇ ਜਿੰਨੇ ਰੋਡ ਤੁਹਾਨੂੰ ਪਤਾ, ਪੋਪਸ ਰੋਡ ਤੋਂ ਲੈ ਕੇ ਸਪਾਰਟਨ ਰੋਡ, ਹਾਊਪਸ ਰੋਡਸ, ਇਹ ਬਹੁਤ ਰੋਡ ਹੈ ਖਾਲੀ ਜਿਹੜੇ ਕਿ ਸਾਰੇ ਇੰਡਸਟਰੀਅਲ ਰੋਡ ਆ। ਬਹੁਤ ਕਾਰ ਪਾਰਕਿੰਗ ਇੱਥੇ ਮਿਲ ਜਾਣੀ ਆ। ਜਿਨ੍ਹਾਂ ਨੇ ਆਪਣੀਆਂ ਗੱਡੀਆਂ ਲਾ ਕੇ ਬਰੂਸ ਪੁਲਮੈਨ ਤੋਂ ਆਉਣਾ, ਉਹ ਬੱਸਾਂ ਦੇ ਵਿੱਚ ਇੱਥੇ ਆ ਜਾਣ। ਸਾਰਿਆਂ ਨੂੰ ਇੱਕ ਵਾਰ ਖਾਸ ਤੌਰ ਤੇ ਟ੍ਰੈਫਿਕ ਲਈ ਬੇਨਤੀ ਆ, ਕੱਲ੍ਹ ਨੂੰ ਨਿਯਮ ਕਾਫੀ ਸਖਤ ਰਹਿਣਗੇ ਜੀ।
ਧੰਨਵਾਦ ਜੀ, ਆਸ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਦੁਬਾਰਾ।